ਕਹਿੰਦਾ ਚੱਲ ਰਹੀ ਇੱਕੀਵੀਂ ਸਦੀ, ਲੋਕ ਅਠਾਰ੍ਹਵੀਂ ਸਦੀ 'ਚ ਜਿਉਂਦੇ ਨੇ। ਚੱਲ ਰਹੀ ਇੱਕੀਵੀਂ ਸਦੀ, ਲੋਕ ਅਠਾਰ੍ਹਵੀਂ ਸਦੀ 'ਚ ਜਿਉਂਦੇ ਨੇ। ਮੱਥੇ ਤੇ ਹੱਥ ਧਰ ਕੇ ਕੱਢਣ ਭੂਤ, ਫਾਇਰ ਕਹਿ ਕੇ ਰੌਲਾ ਪਾਉਂਦੇ ਨੇ। ਮੱਥੇ ਤੇ ਹੱਥ ਧਰ ਕੇ ਕੱਢਣ ਭੂਤ, ਫਾਇਰ ਕਹਿ ਕੇ ਰੌਲਾ ਪਾਉਂਦੇ ਨੇ। ਇੱਥੇ ਮੂਰਖ ਨੇ ਕਈ ਲੋਕ, ਕੰਮਕਾਰ ਨਾ ਕਰਦੇ ਨੇ। ਇੱਥੇ ਮੂਰਖ ਨੇ ਕਈ ਲੋਕ, ਕੰਮਕਾਰ ਨਾ ਕਰਦੇ ਨੇ। ਪਖੰਡੀ ਲਾਣਾ ਪ੍ਰਫੁੱਲਤ ਕਰਦੇ, ਜਾ ਸ਼ਰਨ ਵਿੱਚ ਵੜਦੇ ਨੇ। ਪਖੰਡੀ ਲਾਣਾ ਪ੍ਰਫੁੱਲਤ ਕਰਦੇ, ਜਾ ਸ਼ਰਨ ਵਿੱਚ ਵੜਦੇ ਨੇ। ਡਾਕਟਰਾਂ ਤੇ ਯਕੀਨ ਘੱਟ ਕਰਦੇ ਲੋਕ, ਇਲਾਜ ਪਖੰਡੀ ਤੋਂ ਕਰਵਾਉਂਦੇ ਨੇ। ਡਾਕਟਰਾਂ ਤੇ ਯਕੀਨ ਘੱਟ ਕਰਦੇ ਲੋਕ, ਇਲਾਜ ਪਖੰਡੀ ਤੋਂ ਕਰਵਾਉਂਦੇ ਨੇ। ਕੀਮੋ ਕੈਂਸਰ ਠੀਕ ਨਾ ਕਰੇ, ਇਹ ਫੂਕ ਮਾਰ ਜੜ ਮਚਾਉਂਦੇ ਨੇ। ਕੀਮੋ ਕੈਂਸਰ ਠੀਕ ਨਾ ਕਰੇ, ਇਹ ਫੂਕ ਮਾਰ ਜੜ ਮਚਾਉਂਦੇ ਨੇ। ਠੱਗੀ ਠੋਰੀ ਫਿਰ ਆਮ ਚੱਲਦੀ, ਹਵਸ ਦਾ ਸ਼ਿਕਾਰ ਬਣਾਉਂਦੇ ਨੇ। ਗੱਲਾਂ ਦੇ ਜਾਲ ਵਿੱਚ ਉਲਝਾ ਲੈਂਦੇ, ਹੱਥ ਇੱਜ਼ਤਾਂ ਨੂੰ ਪਾਉਂਦੇ ਨੇ। ਗੱਲਾਂ ਦੇ ਜਾਲ ਵਿੱਚ ਉਲਝਾ ਲੈਂਦੇ, ਹੱਥ ਇੱਜ਼ਤਾਂ ਨੂੰ ਪਾਉਂਦੇ ਨੇ। ਕੱਢੇ ਬੜੇ ਭੂਤ ਪ੍ਰੇਤ ਲੋਕਾਂ ਦੇ, ਕਿਵੇਂ ਫਾਇਰ ਕਹਿ ਕੇ ਦਿਖਾਏਗਾ? ਕੱਢੇ ਬੜੇ ਭੂਤ ਪ੍ਰੇਤ ਲੋਕਾਂ ਦੇ, ਕਿਵੇਂ ਫਾਇਰ ਕਹਿ ਕੇ ਦਿਖਾਏਗਾ? ਜ਼ਿੰਦਗੀ ਸਲਾਖਾਂ ਪਿੱਛੇ ਲੰਘਣੀ, ਬਾਹਰ ਕਿਵੇਂ ਆਏਗਾ? ਜ਼ਿੰਦਗੀ ਸਲਾਖਾਂ ਪਿੱਛੇ ਲੰਘਣੀ, ਬਾਹਰ ਕਿਵੇਂ ਆਏਗਾ? ਲੋਕਾਂ ਨੂੰ ਤਾਂ ਆਜ਼ਾਦ ਕਰਤਾ, ਤੈਨੂੰ ਕਿਸੇ ਕਰਾਉਣਾ ਨਹੀਂ। ਲੋਕਾਂ ਨੂੰ ਤਾਂ ਆਜ਼ਾਦ ਕਰਤਾ, ਤੈਨੂੰ ਕਿਸੇ ਕਰਵਾਉਣਾ ਨਹੀਂ। ਚਾਰ ਹੋਰਾਂ ਨੂੰ ਅਕਲ ਆਊ, ਭੂਤ ਕਿਸੇ ਨੇ ਭਜਾਉਣਾ ਨਹੀਂ। ਚਾਰ ਹੋਰਾਂ ਨੂੰ ਅਕਲ ਆਊ, ਭੂਤ ਕਿਸੇ ਨੇ ਭਜਾਉਣਾ ਨਹੀਂ।